ਕਹਿੰਦੇ ਨੇ ਕਿ ਕੋਈ ਵੀ ਐਦਾਂ ਦਾ ਕੇਸ ਨਹੀਂ ਜਿਸ ਨੂੰ ਪੁਲਿਸ ਹੱਲ ਨਾ ਕਰ ਸਕੇ। ਬਸ ਸ਼ਰਤ ਇਹ ਹੈ ਕਿ ਜਾਂਚ ਨਿਰਪੱਖ ਤੇ ਇਮਾਨਦਾਰੀ ਨਾਲ ਹੋਣੀ ਚਾਹੀਦੀ ਹੈ, ਤੇ ਅਗਲੀ ਗੱਲ, ਕੇਸ ਨੂੰ ਹੱਲ ਕਰਨ ਦੀ ਪੁਲਿਸ ਦੀ ਨੀਅਤ ਵੀ ਹੋਣੀ ਚਾਹੀਦੀ ਹੈ। ਫੇਰ ਕੋਈ ਵੀ ਗੁਨਾਹਗਾਰ ਪੁਲਿਸ ਤੋਂ ਬਚ ਨਹੀਂ ਸਕਦਾ। ਇੱਕ ਇਦਾਂ ਦਾ ਹੀ ਕੇਸ ਬਰੇਲੀ ਦਾ ਦੋ ਹਜ਼ਾਰ ਚੌਦਾਂ ਦਾ, ਜਦੋਂ ਇੱਕ ਇੰਸਪੈਕਟਰ ਦੇ ਘਰੇ ਤਿੰਨ ਕਤਲ ਹੋ ਜਾਂਦੇ ਨੇ, ਅੰਨੇ ਕਤਲ। ਉਸ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ, ਬੜਾ ਗੁੰਝਲਦਾਰ ਕੇਸ ਹੁੰਦਾ ਹੈ। ਪਰ ਜਿਵੇਂ ਮੈਂ ਕਿਹਾ ਕਿ ਪੁਲਿਸ ਜੇ ਆਪਣੀ ਆਈ ਤੇ ਆ ਜੇ ਤਾਂ ਫਿਰ ਕੁਝ ਵੀ ਅਸੰਭਵ ਨਹੀਂ। ਉਸ ਕੇਸ ਨੂੰ ਪੁਲਿਸ ਨੇ ਹੱਲ ਕੀਤਾ। ਸੱਚੀ ਘਟਨਾ ਦੋ ਹਜ਼ਾਰ ਚੌਦਾਂ ਦੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਿਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਆਖਰ ਤੱਕ ਦੇਖਿਓ। ਗੱਲ ਹੈ ਅਪ੍ਰੈਲ ਦੋ ਹਜ਼ਾਰ ਚੌਦਾਂ ਦੀ, ਅੱਜ ਤੋਂ ਦਸ ਸਾਲ ਪਹਿਲਾਂ ਦੀ। ਬਰੇਲੀ ਦੇ ਵਿੱਚ ਰਵੀਕਾਂਤ ਮਿਸ਼ਰਾ ਇਨਕਮ ਟੈਕਸ ਦਾ ਇੰਸਪੈਕਟਰ ਰਹਿੰਦਾ ਸੀ ਤੇ ਉਸ ਦੇ ਘਰ ਦੇ ਵਿੱਚ ਉਸ ਦੀ ਮਾਂ ਪੁਸ਼ਪਾ, ਉਸ ਦਾ ਭਰਾ ਜੋਗੇਸ਼ ਤੇ ਉਸ ਦੀ ਭਰਜਾਈ ਪ੍ਰਿਆ, ਇਹ ਚਾਰ ਜਾਣੇ ਘਰ ਦੇ ਵਿੱਚ ਰਹਿੰਦੇ ਸੀ। ਇੱਕੀ ਅਪ੍ਰੈਲ ਨੂੰ ਰਵੀਕਾਂਤ ਆਪਣੇ ਘਰੋਂ ਦਫ਼ਤਰ ਦੇ ਕੰਮ ਨਾਲ ਦੇ ਸ਼ਹਿਰ ਜਾਂਦਾ ਹੈ। ਰਵੀਕਾਂਤ ਵਿਆਹਿਆ ਨਹੀਂ ਹੋਇਆ ਸੀ। ਉਸ ਤੋਂ ਬਾਅਦ ਤੇਈ ਅਪ੍ਰੈਲ ਨੂੰ ਜਦੋਂ ਰਵੀਕਾਂਤ ਆਪਣੇ ਘਰ ਫੋਨ ਕਰਦਾ ਹੈ ਤਾਂ ਕੋਈ ਫੋਨ ਨਹੀਂ ਚੱਕਦਾ। ਰਵੀਕਾਂਤ ਪਰੇਸ਼ਾਨ ਹੋ ਜਾਂਦਾ ਹੈ ਕਿ ਕੋਈ ਫੋਨ ਕਿਉਂ ਨਹੀਂ ਚੱਕ ਰਿਹਾ। ਉਸ ਤੋਂ ਬਾਅਦ ਉਹ ਆਪਣੇ ਇੱਕ ਜਾਣਕਾਰ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਕਿ ਘਰੇ ਜਾ ਕੇ ਦੇਖ ਕੇ ਆ ਕਿ ਕੋਈ ਫੋਨ ਕਿਉਂ ਨਹੀਂ ਚੱਕ ਰਿਹਾ। ਉਹ ਜਾਣਕਾਰ ਘਰੇ ਜਾਂਦਾ ਹੈ, ਬੈਲ ਵਜਾਉਂਦਾ ਹੈ, ਦਰਵਾਜ਼ਾ ਖੜਕਾਉਂਦਾ ਹੈ, ਪਰ ਕੋਈ ਵੀ ਗੇਟ ਨਹੀਂ ਖੋਲ੍ਹਦਾ। ਉਸ ਤੋਂ ਬਾਅਦ ਉਹ ਫੇਰ ਰਵੀ ਨੂੰ ਫੋਨ ਕਰਦਾ ਕਿ ਘਰ ਵਿੱਚੋਂ ਕੋਈ ਵੀ ਆਵਾਜ਼ ਨਹੀਂ ਆਈ, ਕਿਸੇ ਨੇ ਵੀ ਗੇਟ ਨਹੀਂ ਖੋਲ੍ਹਿਆ, ਮੈਂ ਦਰਵਾਜ਼ਾ ਵੀ ਖੜਕਾਇਆ ਤੇ ਮੈਂ ਬੈਲ ਵੀ ਵਜਾਈ ਹੈ। ਰਵੀਕਾਂਤ ਹੋਰ ਪਰੇਸ਼ਾਨ ਹੋ ਜਾਂਦਾ ਹੈ ਤੇ ਫੇਰ ਉਹ ਉਸ ਸ਼ਹਿਰ ਦੇ ਵਿੱਚੋਂ ਬਰੇਲੀ ਦੇ ਵਿੱਚ ਆ ਜਾਂਦਾ ਹੈ। ਤਕਰੀਬਨ ਦਿਨ ਦੇ ਗਿਆਰਾਂ ਵਜੇ ਹੁੰਦੇ ਨੇ ਤੇ ਆਪਣੇ ਘਰੇ ਆ ਜਾਂਦਾ ਹੈ। ਘਰੇ ਆ ਕੇ ਦੇਖਦਾ ਹੈ ਤਾਂ ਦਰਵਾਜ਼ਾ ਬੰਦ ਸੀ। ਉਹ ਵੀ ਬੈਲ ਵਜਾਉਂਦਾ ਪਰ ਅੰਦਰੋਂ ਕੋਈ ਨਹੀਂ ਬੋਲਦਾ, ਕੋਈ ਦਰਵਾਜ਼ਾ ਨਹੀਂ ਖੋਲ੍ਹਦਾ। ਫਿਰ ਉਹ ਆਪਣੇ ਘਰ ਦੇ ਪਿਛਲੇ ਪਾਸੇ ਜਾਂਦਾ ਤਾਂ ਦੇਖਦਾ ਕਿ ਖਿੜਕੀ ਦੀ ਗ੍ਰਿਲ ਪੱਟੀ ਹੋਈ ਸੀ।
ਉਸ ਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਅਣਹੋਣੀ ਤਾਂ ਹੋਈ ਹੈ। ਉਸ ਤੋਂ ਬਾਅਦ ਉਹ ਪਿਛਲੇ ਦਰਵਾਜ਼ੇ ਰਾਹੀਂ ਜਦੋਂ ਅੰਦਰ ਦਾਖਲ ਹੁੰਦਾ ਹੈ ਤਾਂ ਉਹ ਦੇਖਦਾ ਹੈ ਉਸ ਦੀ ਮਾਂ ਪੁਸ਼ਪਾ ਦੀ ਲਾਸ਼ ਪੌੜੀਆਂ ਦੇ ਵਿੱਚ ਪਈ ਹੁੰਦੀ ਹੈ ਤੇ ਖੂਨ ਨਾਲ ਲੱਥਪੱਥ ਹੁੰਦੀ ਹੈ। ਰਵੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਗਿਆ, ਇਹ ਕਿਸ ਨੇ ਕਰ ਦਿੱਤਾ। ਉਸ ਤੋਂ ਬਾਅਦ ਅੱਗੇ ਉਹ ਆਪਣੇ ਭਰਾ ਨੂੰ, ਭਰਜਾਈ ਨੂੰ ਆਵਾਜ਼ ਮਾਰਦਾ ਹੈ ਤੇ ਆਵਾਜ਼ ਮਾਰਦਾ ਮਾਰਦਾ ਉਹਨਾਂ ਦੇ ਬੈੱਡਰੂਮ ਤੱਕ ਜਾਂਦਾ ਹੈ ਤਾਂ ਦੇਖਦਾ ਹੈ ਉਸ ਦੇ ਭਰਾ ਤੇ ਭਰਜਾਈ ਦੀਆਂ ਲਾਸ਼ਾਂ ਵੀ ਬੈੱਡਰੂਮ ਦੇ ਵਿੱਚ ਪਈਆਂ ਹੁੰਦੀਆਂ ਨੇ। ਹੁਣ ਰਵੀ ਨੂੰ ਕੋਈ ਹੋਸ਼ ਨਹੀਂ ਸੀ। ਉਹ ਚੀਕਦਾ ਚਿੱਲਾਉਂਦਾ ਹੈ ਤਾਂ ਆਂਢ ਗੁਆਂਢ ਇਕੱਠਾ ਹੋ ਜਾਂਦਾ ਹੈ, ਲੋਕਾਂ ਦਾ ਜਮਾਵੜਾ ਲੱਗ ਜਾਂਦਾ ਹੈ ਤੇ ਹਰ ਇੱਕ ਹੈਰਾਨ ਸੀ ਕਿ ਇਹ ਕਿਸ ਨੇ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਨੂੰ ਖਬਰ ਦਿੱਤੀ ਜਾਂਦੀ ਹੈ, ਪੁਲਿਸ ਵੀ ਆਉਂਦੀ ਹੈ। ਪੁਲਿਸ ਦੇਖਦੀ ਹੈ ਕਿ ਜੋ ਲਾਸ਼ਾਂ ਕੋਲ ਖੂਨ ਸੀ ਉਹ ਜੰਮਿਆ ਹੋਇਆ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਖੂਨ ਪੰਦਰਾਂ ਵੀਹ ਘੰਟੇ ਪਹਿਲਾਂ ਕੀਤਾ ਗਿਆ ਲੱਗਦਾ। ਤਾਂ ਫਿਰ ਪੁਲਿਸ ਹੋਰ ਤਫਤੀਸ਼ ਕਰਦੀ ਹੈ, ਹੋਰ ਸੁਰਾਗ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਦੇਖਦੀ ਹੈ ਸਾਰੀਆਂ ਅਲਮਾਰੀਆਂ ਖੁੱਲੀਆਂ ਹੁੰਦੀਆਂ ਤੇ ਗਰਾਜ ਖੁੱਲੇ ਹੁੰਦੇ ਨੇ, ਪਰ ਸਭ ਜੇਵਰਾਤ, ਨਗਦੀ ਉੱਥੋਂ ਲੁੱਟਿਆ ਹੁੰਦਾ ਹੈ। ਕੰਨਾਂ ਦੇ ਵਿੱਚ ਪਾਈਆਂ ਹੋਈਆਂ ਬਾਲੀਆਂ, ਟੌਪਸ ਤੱਕ ਵੀ ਕਾਤਲ ਲਾਹ ਕੇ ਲੈ ਜਾਂਦੇ ਨੇ। ਫਿਰ ਪੁਲਿਸ ਹੋਰ ਤਫਤੀਸ਼ ਕਰਦੀ ਹੈ, ਦੇਖਦੀ ਹੈ ਕਿ ਇਹ ਜੋ ਕਾਤਲ ਸੀ ਕਿੱਧਰ ਦੀ ਹੈ। ਫਿਰ ਉਹ ਦੇਖਦੀ ਹੈ ਛੱਤ ਤੇ ਜਾ ਕੇ ਕਿ ਨਾਲ ਇੱਕ ਘਰ ਬਣ ਰਿਹਾ ਹੁੰਦਾ ਹੈ। ਪੁਲਿਸ ਸੋਚਦੀ ਹੈ ਕਿ ਸ਼ਾਇਦ ਕਾਤਲ ਇਸ ਘਰ ਰਾਹੀਂ ਛੱਤ ਦੇ ਉੱਤੇ ਆਏ ਤੇ ਛੱਤ ਰਾਹੀਂ ਫਿਰ ਪੌੜੀਆਂ ਉਤਰ ਕੇ ਅੰਦਰ ਦਾਖਲ ਹੋਏ, ਪਰ ਪੁਲਿਸ ਦੇ ਹੱਥ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ ਸੀ। ਬੜੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ ਸੀ, ਫੋਰੈਂਸਿਕ ਟੀਮਾਂ ਬੁਲਾਈਆਂ ਗਈਆਂ, ਪਰ ਕੋਈ ਚੀਜ਼ ਐਦਾਂ ਦੀ ਸ਼ੱਕੀ ਉਹਨਾਂ ਨੂੰ ਨਹੀਂ ਲੱਗ ਰਹੀ ਸੀ ਜਿਸ ਨਾਲ ਕਾਤਲ ਦਾ ਪਤਾ ਲੱਗ ਸਕੇ। ਰਵੀਕਾਂਤ ਤੋਂ ਪੁੱਛਿਆ ਗਿਆ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ? ਰਵੀਕਾਂਤ ਕਹਿੰਦਾ ਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਰਿਸ਼ਤੇਦਾਰਾਂ ਤੋਂ ਪੁੱਛਿਆ ਗਿਆ ਤਾਂ ਰਿਸ਼ਤੇਦਾਰਾਂ ਨੇ ਵੀ ਇਹੀ ਗੱਲ ਕਹੀ ਕਿ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਦਿਨ ਲੰਘਦੇ ਨੇ ਤਾਂ ਉਸ ਜਗ੍ਹਾ ਦੇ ਉੱਤੇ ਇੱਕ ਐਸਪੀ ਦੀ ਪੋਸਟਿੰਗ ਹੁੰਦੀ ਹੈ। ਉਹ ਨੌਜਵਾਨ ਸੀ ਤੇ ਐਸਪੀ ਦੇ ਸਾਹਮਣੇ ਜਦੋਂ ਇਹ ਕਤਲ ਕੇਸ ਆਉਂਦਾ ਹੈ ਤਾਂ ਐਸਪੀ ਸੋਚਦਾ ਹੈ ਕਿ ਜੋ ਮਰਜ਼ੀ ਹੋ ਜਾਵੇ, ਇਹ ਕਤਲ ਕੇਸ ਮੈਂ ਸੁਲਝਾ ਕੇ ਹਟਾਂਗਾ। ਐਸਪੀ ਆਪਣਾ ਪੂਰਾ ਜ਼ੋਰ ਲਗਾ ਦਿੰਦਾ ਹੈ, ਪਰ ਉਸ ਦੇ ਹੱਥ ਕੁਝ ਨਹੀਂ ਆਉਂਦਾ। ਜਿੰਨੇ ਉਸ ਇਲਾਕੇ ਦੇ ਲੁਟੇਰੇ, ਚੋਰ, ਬਦਮਾਸ਼ ਹੁੰਦੇ ਨੇ, ਸਭ ਤੋਂ ਪੁੱਛਗਿੱਛ ਹੁੰਦੀ ਹੈ, ਪਰ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ। ਫਿਰ ਐਸਪੀ ਸਿਵਲ ਵਰਦੀ ਦੇ ਵਿੱਚ ਉਸ ਇਲਾਕੇ ਵਿੱਚ ਖੁਦ ਘੁੰਮਦਾ ਹੈ, ਜਿਸ ਦਾ ਪੁਲਿਸ ਨੂੰ ਵੀ ਪਤਾ ਨਹੀਂ ਹੁੰਦਾ। ਉਸ ਇਲਾਕੇ ਦੇ ਵਿੱਚ ਜਾਣਕਾਰੀ ਇਕੱਠੀ ਕਰਦਾ ਹੈ, ਤਾਂ ਫਿਰ ਵੀ ਐਸਪੀ ਦੇ ਹੱਥ ਕੋਈ ਜਾਣਕਾਰੀ ਨਹੀਂ ਲੱਗਦੀ। ਪਰ ਐਸਪੀ ਹਾਰ ਨਹੀਂ ਮੰਨਦਾ। ਉਸ ਤੋਂ ਬਾਅਦ ਫਿਰ ਉਹ ਸਿਵਲ ਵਰ ਕੱਪੜਿਆਂ ਦੇ ਵਿੱਚ ਫਿਰ ਉਸ ਇਲਾਕੇ ਦੇ ਵਿੱਚ ਘੁੰਮਦਾ ਹੈ। ਤਾਂ ਉਸ ਨੇ ਦੇਖਿਆ ਕਿ ਇੱਕ ਦਰਵਾਜ਼ੇ ਵਿੱਚ ਖੜੀ ਔਰਤ, ਆਪਣੇ ਘਰ ਦੇ ਦਰਵਾਜ਼ੇ ਵਿੱਚ ਖੜੀ ਔਰਤ ਉਸ ਵੱਲ ਘੂਰ ਕੇ ਦੇਖ ਰਹੀ ਸੀ। ਤਾਂ ਐਸਪੀ ਨੂੰ ਐਦਾਂ ਲੱਗਿਆ ਜਿਵੇਂ ਉਸ ਔਰਤ ਦੇ ਮੂੰਹ ਤੇ ਡਰ ਹੁੰਦਾ ਹੈ। ਤਾਂ ਐਸਪੀ ਉਸ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੇਰਾ ਨਾਂ ਕੀ ਹੈ, ਤੇਰੇ ਘਰ ਵਾਲਾ ਕੀ ਕਰਦਾ ਹੈ। ਇਹ ਸੁਣ ਕੇ ਉਹ ਔਰਤ ਪਰੇਸ਼ਾਨ ਜਿਹੀ ਹੋ ਜਾਂਦੀ ਹੈ। ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਕਿਉਂ ਪੁੱਛ ਰਿਹਾ, ਤੂੰ ਕਿਹੜਾ ਪੁਲਿਸ ਵਾਲਾ? ਤਾਂ ਐਸਪੀ ਕਹਿੰਦਾ ਕਿ ਮੈਂ ਪੁਲਿਸ ਵਾਲਾ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ। ਪਰ ਉਹ ਉਸ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੀ ਤੇ ਆਪਣੇ ਘਰ ਦੇ ਅੰਦਰ ਚਲੀ ਜਾਂਦੀ ਹੈ। ਐਸਪੀ ਫੇਰ ਦੂਸਰੇ ਦਿਨ ਆਉਂਦਾ ਹੈ, ਪਰ ਉਹ ਔਰਤ ਉਸ ਨੂੰ ਦਿਖਦੀ ਨਹੀਂ। ਉਸ ਉੱਤੇ ਸ਼ੱਕ ਹੋ ਗਿਆ ਸੀ। ਤਾਂ ਐਸਪੀ ਨਿਰਦੇਸ਼ ਦਿੰਦਾ ਉੱਥੋਂ ਦੇ ਥਾਣੇ ਨੂੰ ਕਿ ਤੁਸੀਂ ਇਸ ਘਰ ਦੇ ਉੱਤੇ ਨਿਗਰਾਨੀ ਰੱਖੋ, ਮੈਨੂੰ ਕੁਝ ਸਹੀ ਨਹੀਂ ਲੱਗ ਰਿਹਾ। ਤਾਂ ਪੁਲਿਸ ਚੌਵੀ ਘੰਟੇ ਉਸ ਘਰ ਦੀ ਰੇਕੀ ਕਰਦੀ ਹੈ, ਕੌਣ ਉਸ ਘਰ ਦੇ ਵਿੱਚ ਆਉਂਦਾ ਹੈ, ਕੌਣ ਉਸ ਘਰ ਦੇ ਵਿੱਚੋਂ ਜਾਂਦਾ ਹੈ, ਕੱਲੀ ਕੱਲੀ ਗੱਲ ਦੇ ਉੱਤੇ ਪੁਲਿਸ ਨਿਗਰਾਨੀ ਰੱਖਦੀ ਹੈ। ਤਾਂ ਇੱਕ ਦਿਨ ਉਹ ਔਰਤ ਆਪਣੇ ਘਰੋਂ ਨਿਕਲਦੀ ਹੈ ਤੇ ਪੁਲਿਸ ਵੀ ਉਸ ਦਾ ਪਿੱਛਾ ਕਰ ਰਹੀ ਹੁੰਦੀ ਹੈ। ਉਹ ਨਦੀ ਕਿਨਾਰੇ ਜਾਂਦੀ ਹੈ, ਉੱਥੇ ਉਸ ਨੂੰ ਇੱਕ ਔਰਤ ਤੇ ਇੱਕ ਮਰਦ ਮਿਲਦੇ ਨੇ। ਪੁਲਿਸ ਇਹ ਸਭ ਦੇਖ ਰਹੀ ਸੀ। ਮਰਦ ਉੱਥੋਂ ਚਲਿਆ ਜਾਂਦਾ ਹੈ ਤੇ ਉਹ ਔਰਤ ਉਹ ਦੂਜੀ ਔਰਤ ਦੇ ਨਾਲ ਗੱਲਾਂ ਕਰਨ ਲੱਗਦੀ ਹੈ। ਉਸੇ ਸਮੇਂ ਪੁਲਿਸ ਉਹਨਾਂ ਕੋਲ ਪਹੁੰਚ ਜਾਂਦੀ ਹੈ ਤੇ ਉਹਨਾਂ ਤੋਂ ਸਵਾਲ ਪੁੱਛਣ ਲੱਗਦੀ ਹੈ।
ਤੇ ਉਹ ਦੋਨੇ ਔਰਤਾਂ ਸਵਾਲਾਂ ਦੇ ਜਵਾਬ ਦੇ ਤਾਂ ਰਹੀਆਂ ਸੀ, ਪਰ ਉਹਨਾਂ ਦੇ ਹਾਵ ਭਾਵ ਐਦਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਡਰੀਆਂ ਹੋਣ, ਜਿਵੇਂ ਉਹਨਾਂ ਨੇ ਕੁਝ ਗਲਤ ਕੀਤਾ ਹੋਵੇ। ਤਾਂ ਫਿਰ ਉਸ ਔਰਤ ਦੀ ਤਲਾਸ਼ੀ ਲੈਤੀ ਜਾਂਦੀ ਹੈ। ਉਸ ਕੋਲੋਂ ਇੱਕ ਪਰਸ ਮਿਲਦਾ ਹੈ। ਪਰਸ ਦੇ ਵਿੱਚ ਕੁਝ ਪੈਸੇ ਹੁੰਦੇ ਨੇ ਤੇ ਪਰਸ ਦੇ ਵਿੱਚ ਇੱਕ doctor ਦੀ ਪਰਚੀ ਹੁੰਦੀ ਹੈ, ਜਿਸ ਉੱਤੇ ਨਾਮ ਲਿਖਿਆ ਹੁੰਦਾ ਹੈ ਪੁਸ਼ਪਾ ਮਿਸ਼ਰਾ ਤੇ ਰਵੀਕਾਂਤ ਸ਼ਰਮਾ, ਇਨਕਮ ਟੈਕਸ। ਇਹ ਜਦੋਂ ਪੁਲਿਸ ਦੇ ਹੱਥ ਲੱਗਦਾ ਹੈ ਤਾਂ ਪੁਲਿਸ ਰਵੀ ਨੂੰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਆਹ ਪਰਚੀ ਸਾਨੂੰ ਇਸ ਔਰਤ ਕੋਲੋਂ ਮਿਲੀ ਹੈ, ਇਹ ਪਰਚੀ ਨੂੰ ਦੇਖ। ਰਵੀ ਉਸ ਪਰਚੀ ਨੂੰ ਦੇਖਦਾ, ਪਰ ਉਸ ਨੂੰ ਕੁਝ ਸਮਝ ਨਹੀਂ ਆਉਂਦਾ। ਪਰ ਉਸ ਤੋਂ ਬਾਅਦ ਰਵੀ ਜਦੋਂ ਉਸ ਪਰਸ ਨੂੰ ਦੇਖਦਾ ਹੈ ਤਾਂ ਉਹ ਕਹਿੰਦਾ ਹੈ ਕਿ ਇਹ ਪਰਸ ਮੇਰੇ ਭਰਾ ਜੁਗੇਸ਼ ਦਾ ਹੈ। ਤੇ ਫਿਰ ਗੱਲ ਸ਼ੀਸ਼ੇ ਵਾਂਗੂ ਸਾਫ਼ ਹੋ ਜਾਂਦੀ ਹੈ। ਉਹਨਾਂ ਔਰਤਾਂ ਤੋਂ ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਛੇ ਹੋਰ ਮੈਂਬਰਾਂ ਦੇ ਨਾਂ ਲੈਂਦੀਆਂ ਜੋ ਉਸ ਕਤਲ ਦੇ ਵਿੱਚ ਭਾਗੀਦਾਰ ਸੀ। ਤੇ ਫਿਰ ਇੱਕ ਸੁਨਿਆਰੇ ਦਾ ਨਾਂ ਵੀ ਸਾਹਮਣੇ ਆਉਂਦਾ ਹੈ, ਜਿਸ ਨੂੰ ਉਹਨਾਂ ਨੇ ਜੇਵਰ ਵੇਚੇ ਸੀ ਤੇ ਬਾਕੀ ਸਮਾਨ ਉਹਨਾਂ ਨੇ ਉਹ ਨਦੀ ਦੇ ਕਿਨਾਰੇ ਢਾਈ ਫੁੱਟ ਡੂੰਘਾ ਟੋਆ ਪੱਟ ਕੇ ਦੱਬਿਆ ਹੁੰਦਾ ਹੈ ਕਿ ਜਦੋਂ ਮਾਮਲਾ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਸ ਨੂੰ ਕੱਢ ਲਵਾਂਗੇ। ਪੁਲਿਸ ਸਾਰੇ ਮੁਲਜ਼ਮਾਂ ਨੂੰ ਚੱਕ ਲੈਂਦੀ ਹੈ। ਉਸ ਤੋਂ ਬਾਅਦ ਉਹਨਾਂ ਉੱਤੇ ਕੇਸ ਦਰਜ ਹੁੰਦਾ ਹੈ। ਸੁਨਿਆਰੇ ਨੂੰ ਵੀ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਂਦਾ ਹੈ, ਕਿਉਂਕਿ ਸੁਨਿਆਰੇ ਨੂੰ ਪਤਾ ਸੀ ਕਿ ਇਹਨਾਂ ਨੇ ਤਿੰਨ ਕਤਲ ਕੀਤੇ ਨੇ, ਪਰ ਸੁਨਿਆਰਾ ਇਸ ਲਾਲਚ ਦੇ ਵਿੱਚ ਨਹੀਂ ਬੋਲਦਾ, ਕਿਉਂਕਿ ਉਸ ਨੇ ਉਹਨਾਂ ਤੋਂ ਉਹ ਜੇਵਰ ਬਹੁਤ ਸਸਤੇ ਭਾਅ ਦੇ ਵਿੱਚ ਖਰੀਦੇ ਸੀ। ਇਸ ਕੇਸ ਦੇ ਵਿੱਚ ਟੋਟਲ ਨੌਂ ਜਾਣੇ ਹੋ ਜਾਂਦੇ ਨੇ, ਜਿਨ੍ਹਾਂ ਵਿੱਚ ਦੋ ਔਰਤਾਂ, ਛੇ ਮਰਦ ਤੇ ਇੱਕ ਨਾਲ ਸੁਨਿਆਰਾ। ਪੁਲਿਸ ਇਸ ਕੇਸ ਦੇ ਵਿੱਚ ਨੌਂ ਜਾਣਿਆਂ ਨੂੰ ਨਾਮਜ਼ਦ ਕਰਦੀ ਹੈ ਤੇ ਸਾਰਾ ਸਮਾਨ ਵੀ ਬਰਾਮਦ ਕਰ ਲੈਂਦੀ ਹੈ। ਉਹ ਇੱਟ ਵੀ ਮਿਲਦੀ ਹੈ ਜਿਸ ਨਾਲ ਉਹਨਾਂ ਨੇ ਉਹ ਤਿੰਨੋਂ ਕਤਲ ਕੀਤੇ ਸੀ। ਖੂਨ ਨਾਲ ਲਿਬੜੀ ਹੋਈ ਇੱਟ ਵੀ ਪੁਲਿਸ ਬਰਾਮਦ ਕਰਦੀ ਹੈ ਤੇ ਫਿਰ ਇਹਨਾਂ ਤੇ ਕੇਸ ਚੱਲਦਾ ਹੈ। ਕੇਸ ਚੱਲਦਾ ਹੈ ਦਸ ਸਾਲ।
ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਤੱਕ। ਪਿਛਲੇ ਦਿਨੀ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੌ ਜਾਣਿਆਂ ਵਿੱਚੋਂ ਅੱਠ ਜਾਣਿਆਂ ਨੂੰ ਬਰੇਲੀ ਦੀ ਅਦਾਲਤ ਦੇ ਜੱਜ ਸਾਹਿਬ ਰਵੀ ਕੁਮਾਰ ਦਿਵਾਕਰ ਨੇ ਅੱਠ ਜਾਣਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਤੇ ਇੱਕ ਸੁਨਿਆਰਾ ਜਿਸ ਨੇ ਸਮਾਨ ਖਰੀਦਿਆ ਸੀ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਹੋ ਸਕਦਾ ਹੈ ਇਹ ਮੁਲਜ਼ਮ ਅੱਗੇ ਅਪੀਲ ਕਰਨ, ਪਰ ਕਹਿਣ ਦੀ ਗੱਲ ਉਹੀ ਹੈ ਕਿ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ, ਫਿਰ ਕੋਈ ਵੀ ਇੱਦਾਂ ਦਾ ਕੇਸ ਨਹੀਂ ਜਿਸ ਨੂੰ ਉਹ ਹੱਲ ਨਾ ਕਰ ਸਕੇ। ਉਸ ਨੌਜਵਾਨ ਐਸਪੀ ਨੇ ਸਿਰਫ ਇੱਕ ਔਰਤ ਦੇ ਹਾਵ ਭਾਵਾਂ ਤੋਂ ਹੀ ਸਾਰੇ ਕੇਸ ਦੀ ਗੁੱਥੀ ਸੁਲਝਾ ਦਿੱਤੀ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਵੀਡੀਓ ਅੱਛੀ ਲੱਗੀ ਹੋਊ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।